ਇਸ ਵੇਲੇ Ferozepur ਦੇ Makhu ਗੇ..ਟ ਵਿਖੇ ਮੌਜੂਦ ਆ, ਜਿੱਥੇ ਇੱਕ ਵੱਡੀ ਘਟਨਾ ਜਿਹੜੀ ਆ ਉਹ ਵਾਪਰੀ ਹੈ। ਇੱਕ ਦੁਕਾਨ ਤੇ ਅੱਗ ਜਿਹੜੀ ਆ ਉਹ ਲੱਗ ਗਈ ਹੈ ਤੇ ਕਾਫੀ ਨੁਕਸਾਨ ਜਿਹੜਾ ਦੁਕਾਨ ਦਾ ਹੋ ਚੁੱਕਿਆ। ਸਭ ਤੋਂ ਪਹਿਲਾਂ ਤੁਹਾਨੂੰ ਅ, ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਅ, Ferozepur ਦੇ Makhu ਗੇ..ਟ ਦੀਆਂ ਹਨ, ਜਿੱਥੇ ਅ, ਇੱਕ ਅ, ਸੈਂਟਰੀ ਦੀ ਦੁਕਾਨ ਤੇ ਭਿਆਨਕ ਅੱਗ ਜਿਹੜੀ ਆ ਉਹ ਲੱਗੀ ਆ ਤਾਂ ਕਾਫੀ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਤਾਂ ਅੰਦਰ ਦੀਆਂ ਤਸਵੀਰਾਂ ਵੀ ਉਹ ਤੁਹਾਡੇ ਨਾਲ ਅ, ਸਾਂਝੀਆਂ ਜਿਹੜੀਆਂ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇੱਧਰ ਅ, ਦੁਕਾਨ ਦੇ ਅੰਦਰ ਦੇ ਹਾਲਾਤ ਵੀ ਜਿਹੜੇ ਤੁਹਾਨੂੰ ਦਿਖਾ ਦਿੰਨੇ ਆ। ਤਾਂ ਦੇਖ ਸਕਦੇ ਹੋ ਕਿ ਅ, ਦੁਕਾਨ ਦੇ ਅੰਦਰ ਕੁਝ ਵੀ ਜਿਹੜਾ ਉਹ ਨਹੀਂ ਬਚਿਆ। ਪਲਾਸਟਿਕ ਦਾ ਸਮਾਨ ਜਿਹੜਾ ਪਿਆ ਹੋਇਆ ਸੀਗਾ ਤਾਂ ਹੋਰ ਅ, ਤੇਲ ਵਗੈਰਾ ਵੀ ਜਿਹੜਾ ਪਿਆ ਸੀਗਾ, ਤਾਂ ਉਸ ਨਾਲ ਅ, ਉਸ ਨੂੰ ਜਿਹੜੀ ਅੱਗ ਲੱਗ ਗਈ। ਤਾਂ ਸਾਹਮਣੇ ਤੁਸੀਂ ਦੇਖੋਗੇ ਆ ਤਾਰਾਂ ਦੇ ਕਾਰਨ ਤਾਰਾਂ ਜਿਹੜੀਆਂ ਸ਼ਾਰਟ ਸਰਕਟ ਹੋ ਗਿਆ, ਤਾਂ ਇਸ ਨਾਲ ਅ, ਅੱਗ ਜਿਹੜੀ ਲੱਗੀ, ਹੌਲੀ ਹੌਲੀ ਅੱਗ ਜਿਹੜੀ ਆ ਉਹ ਅੰਦਰ ਤੱਕ ਫੈਲਦੀ ਗਈ। ਕੱਲੀ ਇਸ ਦੁਕਾਨ ਤੇ ਹੀ ਅੱਗ ਨਹੀਂ ਲੱਗੀ, ਉੱਪਰ ਤੱਕ ਦੱਸਿਆ ਜਾ ਰਿਹਾ ਕਿ ਉੱਪਰ ਤੱਕ ਅੱਗ ਜਿਹੜੀ ਆ ਉਹ ਪਹੁੰਚੀ ਹੋਈ ਸੀ। ਤਾਂ ਕਰੋੜਾਂ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ। ਤਾਂ ਹੁਣ ਲਾਈਟ ਜਿਹੜੀ ਆ ਉਹ ਬੰਦ ਕਰਨ ਦੀ ਕੋਸ਼ਿਸ਼ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਗੱਲਬਾਤ ਕਰ ਲੈਂਦੇ ਆ। ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ ਇੱਥੋਂ ਦੇ ਵਾਰਡ ਦਾ ਐਮਸੀ ਹਾਂ ਜੀ।
ਕੀ ਘਟਨਾ ਕੀ ਵਾਪਰੀ, ਕਦੋਂ ਵਾਪਰੀ?
ਘਟਨਾ ਭਾਜੀ ਇੱਕ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੈ। ਮੈਨੂੰ ਇਹ ਛੋਟੇ ਭਰਾ ਦੀ, ਮੇਰੇ ਨਾਲ ਦੀ ਦੁਕਾਨ ਸਾਡੀ ਆਪਣੀ ਹੈ, ਉਹ ਮੈਨੂੰ ਫੋਨ ਆਇਆ ਛੋਟੇ ਭਰਾ ਦਾ, ਕਹਿੰਦੇ ਵੀਰ ਜੀ ਫਟਾਫਟ ਜਲਦੀ ਜਲਦੀ ਨਾ ਫਾਇਰ ਬ੍ਰਿਗੇਡ ਨੂੰ ਫੋਨ ਕਰੋ ਵੀ ਅੱਗ ਲੱਗ ਗਈ ਹੈ। ਮੈਂ ਕਿੱਥੇ? ਕਹਿੰਦੇ ਜੀ ਨਾਲ ਦੀ ਇਹ ਮੰਮੂ ਦੇ, ਮੰਮੂ ਦੇ ਦੁਕਾਨ ਤੇ ਅੱਗ ਲੱਗ ਗਈ, ਮੰਮੂ ਸ਼ਰਮਾ ਦੇ। ਮੈਂ ਇੱਥੇ ਜੀ ਮ- ਆਇਆ, ਫਟਾਫਟ ਆਇਆ, ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਨਾਲ ਹੀ ਮੈਂ ਐਸਡੀਓ ਬਿਜਲੀ ਬੋਰਡ ਨੂੰ ਫੋਨ ਕੀਤਾ ਵੀ ਉਹਨਾਂ- ਕਿਉਂਕਿ ਫਾਇਰ ਬ੍ਰਿਗੇਡ ਲੱਗਦੀ ਨਹੀਂ ਕਿਉਂਕਿ ਕਰੰਟ ਸੀਗਾ ਅੰਦਰ। ਫਿਰ ਬਿਜਲੀ ਬੋਰਡ ਦੇ ਬੰਦਿਆਂ ਨੇ ਉਹਨਾਂ ਨੇ ਆਣ ਕੇ ਲਾਈਟ ਕੱਟਤੀ ਕੱਟਦੀ। ਮੈਨੂੰ ਫੋਨ ਆਇਆ ਐਸਡੀਓ, ਕਹਿੰਦੇ ਵੀ ਲਾਈਟ ਕੱਟਤੀ। ਫਿਰ ਉਹਨਾਂ ਨੇ ਅੱਗ ਬੁਝਾ ਕੇ, ਪਰ ਅੱਗ ਇੰਨੀ ਕੁ ਜ਼ਿਆਦਾ ਫੈਲ ਚੁੱਕੀ ਸੀ ਵੀ ਇੰਨੀ ਕੁ ਜ਼ਿਆਦਾ ਵੀ ਅੰਦਰੋਂ ਅੰਦਰੋਂ ਆਵਾਜ਼ ਜਿਵੇਂ ਬਰੂਦ ਦੀ ਆਵਾਜ਼ ਆਉਂਦੀ ਨਾ, ਪਲਾਸਟਿਕ ਹੈਗਾ ਅੰਦਰ ਸਾਰਾ, ਵੀ ਉਹਨੀ ਆਵਾਜ਼ ਠਾਠ ਬੜੀ ਆ ਰਹੀ ਸੀਗੀ। ਤੇ ਆਉਂਦੇ ਆਉਂਦੇ ਚਲੋ ਕੁਛ ਟਾਈਮ ਅੱਧੇ ਪੌਣੇ ਘੰਟੇ ਬਾਅਦ ਜਾਣ ਕੇ ਕੁਛ ਅੱਗ ਨੂੰ ਕਾਬੂ ਪਾਇਆ ਗਿਆ, ਲੇਕਿਨ ਨੁਕਸਾਨ ਇਸ ਵਿਚਾਰਿਆਂ ਦਾ, ਪਰਿਵਾਰ ਦਾ ਬਹੁਤ ਹੀ ਜ਼ਿਆਦਾ ਹੋ ਗਿਆ ਹੈ। ਕਮ ਸੇ ਕਮ ਕਰੋੜ ਤੋਂ ਪਲੱਸ ਹੋਇਆ ਜੀ ਨੁਕਸਾਨ ਜੀ। ਜੀ ਅਸੀਂ ਤੇ ਇਹੋ ਹੀ ਹੁਣ ਕਰਨਾ ਜੀ ਵਿਚਾਰਿਆਂ ਦਾ, ਇਹ ਸਾਨੂੰ ਵੀ ਡਰ ਹੈ, ਅਸੀਂ ਮੈਂ ਉਹਨਾਂ ਦਾ ਧਿਆਨ ਰੱਖਣਾ ਪਿਆ ਵੀ ਕਿਤੇ ਵਿਚਾਰੇ ਦੇ ਇੰਨੀ ਕੁ ਹੋਏ ਪਏ ਨੇ ਵੀ ਆਪਣੇ ਆਪ ਨੂੰ ਕੁਛ ਕਰ ਨਾ ਲੈਣ, ਸਾਨੂੰ ਡਰ ਹੈ ਇਹਨਾਂ ਦਾ। ਲੇਕਿਨ ਅਸੀਂ ਫਿਰ ਉਹਨਾਂ ਨੂੰ ਹੱਥ ਰੱਖਿਆ ਆਪਦੇ, ਚਲੋ ਉਹਨਾਂ ਨੂੰ ਸਮਝਾਉਣੇ ਵੀ ਦਿਲਾਸਾ ਦੇ ਰਹੇ ਆ, ਮਹੱਲੇ ਵਾਲੇ ਦੇ ਰਹੇ ਆ, ਸਾਰੇ ਦੇ ਰਹੇ ਆ ਵੀ ਚੱਲ ਵੀ ਭਰਾਵਾ ਜੋ ਹੋਣਾ ਨੁਕਸਾਨ ਹੋ ਗਿਆ ਤੇ ਵੀ ਤੂੰ ਆਪਦਾ ਨਾ ਕਿਸੇ ਵੀ ਆਪਦਾ ਕੋਈ ਗੱਲ ਨਹੀਂ, ਪ੍ਰਮਾਤਮਾ ਸੁੱਖ ਰੱਖੇ, ਸਾਰਾ ਕੁਝ ਠੀਕ ਹੋ ਜਾਏਗਾ ਜੀ।
ਕੋਈ ਕੁਝ ਬਚਿਆ ਵੀ ਆ ਜਾਂ ਸਾਰਾ ਕੁਝ?
ਹੁਣ ਨਾ ਬਿਲਕੁਲ ਸੜ ਕੇ ਸੁਆਹ ਹੀ ਹੋ ਗਿਆ ਜੀ, ਸਾਰਾ ਕੁਝ ਹੀ ਹੋ ਗਿਆ ਜੀ, ਕੱਖ ਨਹੀਂ ਬਚਿਆ, ਕੱਖ ਨਹੀਂ ਬਚਿਆ ਕਿਸੇ ਚੀਜ਼ ਦਾ, ਇੱਕ ਇੰਨੀ ਵੀ ਚੀਜ਼ ਨਹੀਂ ਬਚੀ, ਸਾਰਾ ਹੀ ਸੜ ਕੇ ਸੁਆਹ ਹੋ ਗਿਆ। ਬਾਕੀ ਅਸਾਂ ਦੁਕਾਨਾਂ ਤੁਹਾਡੇ ਦੋਵੇਂ ਤੁਹਾਡੇ ਦੁਕਾਨਾਂ ਸਾਹਮਣੇ ਆ ਤੇ ਕੁਛ ਵੀ ਨਹੀਂ ਤੁਹਾਡੇ ਸਾਹਮਣੇ ਜੀ ਹੈ ਜੀ। ਤੇ ਵੇਖੋ ਵੀ ਇੰਨਾ ਕੁ ਬਰੂਦ ਸੀਗਾ, ਤਾਂ ਬਰੂਦ ਹੀ ਕਹਿ ਸਕਦੇ ਆ, ਪਲਾਸਟਿਕ ਹੈਗਾ ਹੀ ਸਾਰਾ। ਇੰਨੀ ਕੁ ਤੇਜ਼ ਆਵਾਜ਼ ਆ ਰਹੀ ਨਾ ਪਟਾਕੇ, ਮੈਂ ਖੁਦ ਮੌਕੇ ਤੇ ਆ ਗਿਆ ਜਦੋਂ ਅੱਗ ਲੱਗੀ, ਮੈਂ ਖੁਦ ਮੌਕੇ ਤੇ ਆ ਗਿਆ ਜਦੋਂ ਅੱਗ ਲੱਗੀ ਏ, ਇੰਨੀ ਕੁ ਅੱਗ ਲੱਗੀ ਫਿਰ ਸ਼ਟਰ ਅਸੀਂ ਤੋੜਿਆ, ਅਸੀਂ ਸ਼ਟਰ ਤੋੜ ਕੇ ਉਹਨੂੰ ਤੋੜਿਆ, ਮਾਂ ਖਿੱਚੀਆਂ ਜਾ ਕੇ ਗਾ ਕੇ ਅੰਦਰੋਂ ਅੱਗ ਦਾ ਲਾਟਾ ਲਪਟੇ ਨਹੀਂ ਉੱਥੋਂ ਤੱਕ ਮਤਲਬ ਕਿ ਕਾਫੀ ਦੂਰ ਤੱਕ ਗਈਆਂ।
ਵੀ ਇੰਨਾ ਕੁ ਜ਼ਿਆਦਾ ਮਤਲਬ ਬੁਰਾ ਹਾਲ ਸੀ। ਫਿਰ ਹੌਲੀ ਹੌਲੀ ਚਲੋ ਪਰ ਫਾਇਰ ਬ੍ਰਿਗੇਡ ਨੇ ਅੱਗ ਪ੍ਰੈਸ਼ਰ ਪਾਣੀ ਮਾਰਿਆ ਤੇ ਉਸ ਤੋਂ ਬਾਅਦ ਹੌਲੀ ਟਾਈਮ ਲੱਗਦੇ ਨਾਲ ਹੌਲੀ ਹੌਲੀ ਬੁਝ ਗਈ। ਬਾਕੀ ਜਾਂ ਸਾਰੀ ਤੁਹਾਡੇ ਤੋਂ ਕੋਲ ਹੈ ਆ, ਤੁਹਾਡੇ ਸਾਹਮਣੇ ਦਿਖ ਰਿਹਾ ਹੈ, ਕੋਈ ਸਮਾਨ ਦਾ ਇੱਕ ਵੀ ਸਮਾਨ ਕੋਈ ਵੀ ਇਹਦਾ ਬਚਿਆ ਨਹੀਂਗਾ, ਇੱਕ ਵੀ ਸਮਾਨ ਕਿਸੇ ਚੀਜ਼ ਦਾ ਨਹੀਂ ਬਚਿਆ। ਹਾਂਜੀ।
ਤਾਂ ਸਾਡੇ ਨਾਲ ਇੱਥੇ ਅ, ਚਸ਼ਮਦੀਦ ਵੀ ਅ, ਮੌਜੂਦ ਆ, ਜਿਹੜੇ ਬਿਲਕੁਲ ਨਾਲ ਦੀ ਦੁਕਾਨ ਵਾਲੇ ਆ, ਤਾਂ ਉਹ ਮੌਕੇ ਤੇ ਮੌਜੂਦ ਸੀਗੇ। ਅ, ਤੁਸੀਂ ਮੌਕੇ ਤੇ ਮੌਜੂਦ ਸੀਗੇ, ਕਿੰਨੀ ਕੁ ਅੱਗ ਸੀ?
ਆਈ ਭਾਈ ਇੱਥੇ ਖੜੇ ਸਾਹਮਣੇ ਖੜੇ ਸੀ ਤੇ ਸਾਨੂੰ ਆ ਧੂੰਆਂ ਸਮੈਲ ਦੀ ਆ ਰਹੀ ਸੀ ਤੇ ਅਸੀਂ ਕਿਹਾ ਸਮੈਲ ਪਤਾ ਕਾਹਦੀ ਆ ਰਹੀ ਹੈ, ਉੱਤੋਂ ਆ ਰਹੀ ਕਿਤੋਂ ਆ ਰਹੀ। ਅਸੀਂ ਵੇਖਿਆ ਤਾਂ ਇੱਥੋਂ ਲੱਤਾਂ ਨਿਕਲ ਰਹੀਆਂ ਸੀ ਤੇ ਵੇਖਿਆ ਭਾਜੀਆਂ ਨੂੰ ਆਵਾਜ਼ ਮਾਰੀ, ਇਹ ਮੂੰਹ ਬਾਹਰ ਆਇਆ ਬਾਹਰ। ਇਹ ਤਾਂ ਦੋ ਚਾਰ ਮਿੰਟ ਲੱਗਿਆ ਜਿੱਦਾਂ ਤੋੜ ਕੇ ਤੇ ਫਿਰ ਅਸੀਂ ਵਿੱਚੋਂ ਵੇਖਿਆ ਸ਼ਟਰ ਚੱਕ ਕੇ ਲੱਤਾਂ ਹੀ ਬਾਹਰ ਆਈਆਂ ਸੀ ਬਹੁਤ ਸਾਹਮਣੇ। ਪਹਿਲਾਂ ਸ਼ਟਰ ਨਾਲ ਤੋੜ ਸ਼ਟਰ ਤੋੜਿਆ ਤੇ ਇਹ 'ਚ ਲੱਤਾਂ ਬਹੁਤ ਆ ਰਹੀਆਂ ਭਾਜੀ।
ਆਪਾਂ ਜੀ ਕਿੰਨਾ ਕੁ ਨੁਕਸਾਨ ਜਿਹੜਾ ਹੋ ਚੁੱਕਿਆ?
ਨੁਕਸਾਨ ਤਾਂ ਜੀ ਦੇਖੋ, ਜਿਹੜੇ ਮਾਲਕ ਨੇ ਆਪਣੇ ਸ਼ਰਮਾ ਜੀ, ਉਹਨਾਂ ਨੂੰ ਪਤਾ ਲੱਗ ਸਕਦਾ ਹੈ। ਨੁਕਸਾਨ ਦੇਖਦੇ ਹੀ ਬਹੁਤ ਜ਼ਿਆਦਾ ਕਹਿ ਸਕਦੇ ਕਿ ਮਤਲਬ ਮਿੱਥਿਆ ਨਹੀਂ ਜਾ ਸਕਦਾ ਕਿ ਇੰਨਾ ਨੁਕਸਾਨ ਹੋਇਆ। ਪਰਮਾਤਮਾ ਨੂੰ ਬਾਕੀ ਪਤਾ, ਮਹਾਰਾਜ ਮਿਹਰ ਕਰੇ। ਅਸੀਂ ਹਰ ਪੱਖੋਂ ਨਾਲ ਆ, ਮੌਕੇ ਤੇ ਪ੍ਰਸ਼ਾਸਨ ਨਾਲ ਹੈ। ਥੋੜ੍ਹੀ ਦੇਰ ਪਹਿਲਾਂ ਐਮਐਲਏ ਸਾਹਿਬ ਦਾ ਫੋਨ ਆਇਆ ਮੈਨੂੰ, ਉਹ ਵੀ ਪੁੱਛ ਰਹੇ ਸੀ ਵੀ ਕਿਵੇਂ ਆ। ਅਸੀਂ ਕਿਹਾ ਵੀ ਅਸੀਂ ਨਾਲ ਖੜੇ ਹਾਂ ਇਹਨਾਂ ਦੇ ਨਾਲ। ਉਹ ਵੀ ਇਹਨਾਂ ਨੇ ਕਿਹਾ ਵੀ ਜੋ ਸਾਡੀ ਸਹਾਇਤਾ ਦੀ ਲੋੜ, ਅਸੀਂ ਨਾਲ ਖੜੇ ਹਾਂ।
ਤਾਂ ਬਿਲਕੁਲ, ਤਾਂ ਇੱਧਰ ਅ, ਤਸਵੀਰਾਂ ਤੁਹਾਡੇ ਨਾਲ ਹੋਰ ਵੀ ਸਾਂਝੀਆਂ ਕਰ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਅ, ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਅ, ਸਾਂਝੀਆਂ ਜਿਹੜੀਆਂ ਉਹ ਕਰ ਰਹੇ ਹਾਂ। ਤਾਂ ਇੱਥੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਵੀ ਮੌਜੂਦ ਆ। ਅ, ਭਾਜੀ, ਆਹ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਜੀ।
ਗਗਨ ਜੀ, ਅ, ਮੌਕੇ ਤੇ ਜਦੋਂ ਪਹੁੰਚੇ ਉਦੋਂ ਕਿੰਨੀ ਕੁ ਅੱਗ ਸੀਗੀ?
ਅੱਗ ਤਾਂ ਬਹੁਤ ਤੇਜ਼ ਚੱਲਦੀ ਪਈ ਜਦੋਂ ਮੌਕੇ ਤੇ ਅਸੀਂ ਆਏ ਆ ਜੀ। ਅੱਗ ਪੂਰੀ ਚੱਲਦੀ ਪਈ ਸੀ, ਆਣ ਕੇ ਮੌਕੇ ਤੇ ਫਿਰ ਅੱਗ ਤੇ ਕਾਬੂ ਪਾਇਆ ਜੀ।
ਕਿੰਨੀਆਂ ਗੱਡੀਆਂ ਤੁਹਾਡੀਆਂ ਇੱਥੇ?
ਗੱਡੀਆਂ ਆਪਣੀਆਂ ਤਿੰਨ ਆਈਆਂ ਜੀ ਇੱਥੇ।
ਤਿੰਨ ਆਈਆਂ, ਉਹਨਾਂ ਤੇ ਕਾਬੂ ਪਾ ਲਿਆ?
ਮੌਕੇ ਤੇ ਬੁਲਾਈਆਂ ਜੀ, ਕਿਉਂਕਿ ਅੱਗ ਜ਼ਿਆਦਾ ਕਰਕੇ ਤਿੰਨ ਗੱਡੀਆਂ ਬੁਲਾਈਆਂ ਜੀ। ਹਾਂਜੀ, ਤੇ ਫਿਰ ਮੌਕੇ ਤੇ ਅੱਗ ਤੇ ਕਾਬੂ ਪਾਇਆ ਜੀ। ਪਤਾ ਲੱਗਾ ਜੀ ਬਿਜਲੀ ਸਰਕਟ ਸ਼ਾਰਟ ਤੋਂ ਅੱਗ ਲੱਗੀ ਹੈ ਜੀ।
ਤਾਂ ਫਾਇਰ ਬ੍ਰਿਗੇਡ ਦੇ ਹੋਰ ਵੀ ਮੁਲਾਜ਼ਮ ਮੌਜੂਦ ਆ। ਅੱਗ ਕਿੰਨੀ, ਲੋਕ ਕਹਿੰਦੇ ਕਿ ਜਦੋਂ ਸ਼ਟਰ ਖੋਲਿਆ ਅੱਗ ਹੀ ਬਾਹਰ ਆਈ ਹੈ ਸਮਾਨ।
ਅੱਗ ਵੀ ਦੇਖ ਸਕਦੇ ਹੋ, ਅੱਗ ਦੀ ਬਹੁਤ ਜ਼ਿਆਦਾ ਅੱਗ ਕਰਕੇ ਤਾਰਾਂ ਤੱਕ ਅੱਗ ਪਹੁੰਚ ਗਈ ਆ। ਲਪਟਾਂ ਬਹੁਤ ਲੰਬੀਆਂ ਸੀ ਅੱਗ ਦੀਆਂ, ਜਿਹੜਾ ਕਿ ਸਾਡੀ ਗੱਡੀਆਂ ਨੇ ਅੱਗ ਦੇ ਫਾਇਰ ਬ੍ਰਿਗੇਡ ਨੇ, Ferozepur ਸਟਾਫ ਨੇ ਕਾਬੂ ਮੌਕੇ ਤੇ ਪਾ ਲਿਆ ਗਿਆ ਸੀ। ਜਿੰਨਾ ਹੋ ਸਕਦਾ ਸੀ ਨਾਲ ਦੀ ਦੁਕਾਨ ਦੇ ਪਾਸੇ ਪਾਸੇ ਬਚਾਅ ਕੀਤਾ ਜੀ। ਕੋਈ ਮ- ਜਾਨੀ ਨੁਕਸਾਨ ਨਹੀਂ ਹੋਇਆ, ਕੱਲਾ ਵੀ ਆ ਜ- ਮਾਲੀ ਨੁਕਸਾਨ ਹੀ ਹੋਇਆ ਜੀ। ਜਿੰਨਾ ਸਾਡਾ ਬਚਾਅ ਸਕਿਆ ਉਹਨਾਂ ਬਚਾਇਆ ਸੀ। ਨਾਲ ਦੀ ਦੁਕਾਨ ਦਾ ਸਮਾਨ ਜੋ ਵੀ ਸੀ, ਪਾਈਪਾਂ ਕੋਈ ਕੁਛ ਥੋੜਾ ਬਚਾਅ ਕੀਤਾ ਜੀ, ਥੋੜਾ ਅੰਦਰ ਸੜ ਕੇ ਸਵਾਹ ਹੋ ਗਿਆ ਜੀ।
ਤਾਂ ਬਿਲਕੁਲ ਅਹ, ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਦੱਸਿਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ। ਕਾਫੀ ਅਹ, ਨੁਕਸਾਨ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦਾ ਅਹ, ਕਰੋੜਾਂ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਿਆ। ਆਸ-ਪਾਸ ਦੇ ਅਹ, ਦੁਕਾਨਦਾਰਾਂ ਦਾ ਕਹਿਣਾ ਕਿ ਅੱਗ ਇੰਨੀ ਜ਼ਿਆਦਾ ਸੀ ਕਿ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਜਿਹੜਾ ਉਹ ਪਾਇਆ। ਤਾਂ ਇਸ ਪੂਰੀ ਖਬਰ ਤੇ ਅ, ਹੋਰ ਆਸ-ਪਾਸ ਦੇ ਲੋਕਾਂ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਹੁਲ ਸ਼ਰਮਾ ਹੈ ਜੀ।
ਰਾਹੁਲ ਜੀ, ਕੀ ਘਟਨਾ ਕੀ ਵਾਪਰੀ?
ਸਰ, ਇਹ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੋ ਗਿਆ ਸਰ। ਉਹਦੀ ਵਜ੍ਹਾ ਨਾਲ ਦੁਕਾਨ 'ਚ ਅੱਗ ਲੱਗ ਗਈ ਸਰ। ਉਹ ਇੰਨੀ ਕੁ ਜ਼ਿਆਦਾ ਵੱਧ ਗਈ, ਸੰਭਾਲੀ ਨਹੀਂ ਗਈ ਸਰ, ਤੇ ਉਸ ਦੀ ਵਜ੍ਹਾ ਨਾਲ ਸਰ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਜੀ।
ਰਾਹੁਲ ਜੀ, ਕਿਸ ਚੀਜ਼ ਦੀ ਦੁਕਾਨ ਸੀ ਇਹ?
ਸਰ, ਆਪਣੀ Paint ਦੀ, ਸੈਂਟਰੀ ਦੀ, ਸਾਰਾ ਹੀ ਸਮਾਨ ਟੋਟਲੀ ਸਰ ਆਪਣੇ ਕੋਲ ਮਿਲਦਾ ਹੈ। ਹਾਰਡਵੇਅਰ ਦਾ ਵੀ ਸਾਰਾ ਟੋਟਲੀ ਸਮਾਨ ਹੀ ਆਪਣੇ ਕੋਲ ਹੁੰਦਾ ਸੀ ਸਰ।
ਹੁਣ ਕੁਝ ਬਚਿਆ ਦੁਕਾਨ?
ਸਰ, ਨਹੀਂ ਜੀ, ਸਾਰਾ ਸੜ ਕੇ ਸੁਆਹ ਹੋ ਗਿਆ ਸਰ ਜੀ।
ਇਹ ਅੱਗ ਕੱਲੀ ਤੁਹਾਡੀ ਦੁਕਾਨ ਤੇ ਹੀ ਲੱਗੀ ਜਾਂ ਉੱਪਰ ਵੀ?
ਸਰ, ਉੱਪਰ ਤੱਕ ਪਹੁੰਚੀ ਹੈ ਜੀ ਅੱਗ।
ਹੁਣ ਅੱਗ ਤੇ ਕਾਬੂ ਪਾ ਲਿਆ?
ਸਰ, ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਵਾਲਿਆਂ ਨੇ ਪਾਇਆ ਜੀ।
ਕਿ- ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂ। ਸਰ, ਨੁਕਸਾਨ ਤਾਂ ਸਰ ਡੇਢ ਕਰੋੜ ਤੋਂ ਵੀ ਉੱਤੇ ਦਾ ਹੋ ਗਿਆ ਜੀ। ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ।
ਸ਼ਰਮਾ।
ਭਾਜੀ, ਕੀ ਦੁਕਾਨ ਸੀ, ਕਿਹੜੀ ਦੁਕਾਨ ਸੀ ਔਰ ਕਿਵੇਂ ਘਟਨਾ ਹੋਈ?
ਸੈਂਟਰੀ ਦੀ ਦੁਕਾਨ ਜੀ, Paint ਵਗੈਰਾ ਸਾਰਾ ਕੁਝ ਸਮਾਨ ਰੱਖਿਆ ਹੈ।
ਸਮਾਨ ਸਰ ਜੋ ਘਰ ਕੋਠੀ
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਤਿੰਨ ਤਿੰਨ ਵਜੇ ਦੀ ਘਟਨਾ ਹੈ ਜੀ।
ਇਹ ਅੱਗ ਲੱਗੀ ਕਿਸ ਤਰ੍ਹਾਂ, ਕਾਰਨ ਕੀ ਹੈ?
ਇਹ ਸ਼ਾਰਟ ਸਰਕਟ ਨਾਲ ਸਰ, ਉੱਥੇ ਤਾਰਾਂ ਨੰਗੀਆਂ ਸੀ ਤੇ ਬਾਹਰ ਲੱਗੀਆਂ
ਆ ਦੇਖੋ ਜੀ, ਕਿੰਨਾ ਤਾਰਾਂ ਦਾ ਜਾਲ ਹੈ, ਸ਼ਾਰਟ
ਦੁਕਾਨ ਤੇ ਮੌਜੂਦ ਨਹੀਂ ਸੀ?
ਨਹੀਂ ਨਹੀਂ, ਤਾਲਾ ਲਾ ਕੇ ਚਲੇ ਗਏ ਸੀ।
ਚਲੇ ਗਏ ਸੀ।
ਗਏ ਆ ਤੇ ਪੰਜਾਂ ਮਿੰਟਾਂ ਬਾਅਦ ਹੀ ਕੋਲ ਆ ਗਈ।
ਕਰੋੜ ਡੇਢ ਕਰੋੜ ਦਾ ਹੋ ਗਿਆ ਜੀ, ਕਰੋੜ ਤੋਂ ਉੱਤੇ ਹੀ ਹੋਇਆ।
ਇਹ ਦੁਕਾਨ ਕਿਸ ਚੀਜ਼ ਦੀ ਸੀ?
ਇਹ ਸੈਂਟਰੀ ਦੀ, Paint ਦੀ ਤੇ ਹਾਰਡਵੇਅਰ, ਸਾਰਾ ਕੁਝ ਸਮਾਨ।
ਸਾਰਾ ਕੁਝ। ਜਿਸ ਤਰ੍ਹਾਂ ਤਸਵੀਰਾਂ ਦੇਖ ਰਹੇ ਹਾਂ, ਕੁਝ ਬਚਿਆ ਨਹੀਂ ਲੱਗ ਰਿਹਾ।
ਕੁਝ ਨਹੀਂ ਬਚਿਆ ਸਰ।
ਕੁਛ ਨਹੀਂ ਬਚਿਆ ਜੀ, ਸੜ ਕੇ
ਸੁਆਹ ਹੋ ਗਿਆ ਸਰ।
ਕੀ ਮੰਗ ਕਰੋਗੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਹੁਣ ਤੁਸੀਂ ਆਪ ਹੀ ਵੇਖ ਲਓ ਸਰ।
ਕਿੰਨਾ ਕੁ ਔਖਾ ਹੋ ਜਾਂਦਾ ਕਿ ਪਾਈ ਪਾਈ ਜੋੜ ਕੇ?
ਹਾਂਜੀ, ਮਸਾਂ ਅਸੀਂ ਤਾਂ ਲੋਨ ਲੈ ਕੇ ਕੰਮ ਚਲਾਇਆ ਸਰ।
ਇਹ ਵਿਚਾਰਿਆਂ ਨੇ ਲੋਨ ਲੈ ਕੇ ਦੀ।
ਭਾਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਮਨਮੋਹਨ ਗੁਪਤਾ ਜੀ। ਮੇਰੀ Makhu ਗੇ..ਟ ਦੇ ਵਿੱਚ ਹੀ ਵਪਾਰ ਹੈ, ਦੁਕਾਨ ਹੈ ਔਰ ਜਿਸ ਸਥਿਤੀ ਦੀ ਅੱਗ ਦੀ ਸਥਿਤੀ ਸੀ ਨਾ ਜੀ, ਜੋ ਇਹ ਫਾਇਰ ਬ੍ਰਿਗੇਡ ਦਾ ਅਸੀਂ ਬੜਾ ਧੰਨਵਾਦ ਕਰਨੇ ਆ, ਸਾਰਾ ਸਮੁੱਚਾ Makhu ਗੇ..ਟ, ਕਿ ਜੋ ਇਹ ਮੌਕੇ ਤੇ ਆ ਕੇ ਸਥਿਤੀ ਨੂੰ ਇਹਨੇ ਅੱਗ ਦੀ ਲਪਟਾਂ ਨੂੰ ਕੰਟਰੋਲ ਪਾ ਲਿਆ ਔਰ ਆਪਣੀ ਜਾਨ ਜੋਖਿਮ ਤੇ ਪਾ ਕੇ ਵੀ ਅੰਦਰ ਵੜ ਕੇ ਸਾਰਾ ਕੰਟਰੋਲ ਕੀਤਾ ਹੈ। ਜੇ ਨਾ ਕਰਦੇ, ਜੇ ਨਾ ਹੁੰਦੀ, ਇੱਕ ਦੋ ਮਿੰਟਾਂ ਬਾਅਦ ਲੱਗਦਾ Makhu ਗੇ..ਟ ਹੀ ਸਾਰਾ ਸੁਆਹ ਹੋ ਜਾਣਾ ਸੀ, ਕਿਉਂਕਿ ਸਾਰਾ ਸਮਾਨ ਅੰਦਰ ਜੁਐਲਰੀ ਸੀਗਾ, ਪਲਾਸਟਿਕ ਸੀਗਾ, ਬਰੂਦ ਸੀਗਾ, ਸਾਰਾ ਅੰਦਰ ਕੈਮੀਕਲ ਸੀਗਾ, ਜੋ ਬੁਰਾ ਹਾਲ ਸੀਗਾ। ਤੇ ਅਸੀਂ ਇਹ ਤਾਂ ਪ੍ਰਮਾਤਮਾ ਇਹ ਕੀ ਕਹਿ ਸਕਦਾ ਜੀ, ਇਹਨਾਂ ਨੂੰ ਪਤਾ ਹੈ ਕਿ ਸ਼ੋਰਟ ਸਰਕਟ ਹੈ ਕੀ ਹੈ, ਕੁਝ ਵੀ ਹੋ ਸਕਦਾ ਹੈ। ਇਹ ਤਾਂ ਬੰਦ ਕਰਕੇ ਚਲੇ ਗਏ ਸੀਗੇ, ਇਹ ਤਾਂ ਪਤਾ ਲੱਗਾ ਆਂਢ ਗੁਆਂਢ ਨੂੰ ਦੱਸਿਆ।